ਫਗਵਾੜਾ ਨਜ਼ਦੀਕ ਪਿੰਡ ਪਲਾਹੀ ਰੋਡ ਤੇ ਸਥਿਤ ਨਹਿਰ ਦੇ ਨਾਲ-ਨਾਲ ਜਾਂਦੇ ਕੱਚੇ ਰਸਤੇ ਤੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਨੀ ਪੁੱਤਰ ਦਲੀਪ ਕੁਮਾਰ ਵਾਸੀ ਪਿੰਡ ਸਾਨੀ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਮੁਸਲਿਮ ਸਮਾਜ ਦੇ ਆਗੂ ਸਰਬਰ ਗੁਲਾਮ ਸੱਬਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਪਲਾਹੀ ਨਹਿਰ ਨਜ਼ਦੀਕ ਜਾਂਦੇ ਕੱਚੇ ਰਸਤੇ ਤੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਲਾਸ਼ ਪਈ ਹੋਈ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਇਸ ਦੀ ਸੂਚਨਾ ਥਾਣਾ ਸਦਰ ਦੇ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਸਰ, ਕੀ ਮਾਮਲਾ ਕੀ ਜਿਹੜਾ ਇੱਕ?
ਅੱਜ ਨਾ ਸਵੇਰੇ ਹੀ ਮੈਨੂੰ ਮੁੰਡਿਆਂ ਦਾ ਫੋਨ ਗਿਆ ਵੀ ਇੱਦਾਂ ਦਾ ਕਰਕੇ ਆ ਨਹਿਰ ਵਾਲੇ ਰੋਡ 'ਤੇ ਇੱਕ ਬੰਦੇ ਦੀ ਡੈਥ ਹੋਈ ਆ। ਮੈਂ ਉਸ ਲਈ ਉੱਧਰੋਂ ਕੰਮ ਗਏ ਹੋਏ ਸੀ, ਮੈਂ ਕੰਮ ਛੱਡ ਕੇ ਆਇਆ। ਜਦੋਂ ਦੇਖਿਆ ਤਾਂ ਇਹ ਬੰਦਾ ਜਿਹੜਾ ਹੈ, ਇਹਦਾ ਮੋਟਰਸਾਈਕਲ ਨੰਬਰ ਹੈਗਾ ਆ ਪੀ ਜ਼ੀਰੋ ਨੌ ਏ ਬੀ ਅਠੱਤਰ ਸੌ ਅੱਠ, ਔਰ ਇਹ ਜਦੋਂ ਆ ਕੇ ਦੇਖਿਆ ਤਾਂ ਇਹਦੀ ਡੈਥ ਹੋ ਚੁੱਕੀ ਸੀ।
ਤੇ ਸਰ, ਇਹ ਕਦੋਂ ਦਾ ਪਤਾ ਲੱਗਾ ਇਹ ਕਦੋਂ ਕੁ ਦੀ ਹੋਈ ਹੈ ਡੈਥ?
ਤੋ ਆ ਅੱਧਾ ਆਪਣੇ ਕਰੀਬ ਅੱਧਾ ਕੁ ਘੰਟਾ ਪਹਿਲਾਂ ਹੀ ਲੱਗਾ ਇਸ ਗੱਲ ਦਾ ਪਤਾ, ਬਾਰਾਂ ਕੁ ਵਜੇ।
ਅਤੇ ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਨਹੀਂ, ਪਹਿਚਾਣ ਹੁਣ ਮੁਲਾਜ਼ਮਾਂ ਨੂੰ ਉੱਥੇ ਪੁਲਿਸ ਨੂੰ, ਡਿਪਟੀ ਸਾਹਿਬ ਨੂੰ ਵੀ ਫੋਨ ਕਰਤਾ, ਐਸ ਐਚ ਓ ਸਾਹਿਬ ਨੂੰ ਵੀ, ਸਿਟੀ ਨੂੰ, ਸਦਰ ਵਾਲਿਆਂ ਨੂੰ ਫੋਨ ਕਰਤਾ। ਹੁਣ ਉਹ ਆ ਕੇ ਜਿਹੜਾ ਇਹਦੀ ਤਫਤੀਸ਼ ਕਰਦੇ ਆ ਵੀ ਕੌਣ ਬੰਦਾ ਔਰ ਕਿੱਦਾਂ।
ਅਤੇ ਪੁਲਿਸ ਆਈ ਹੈ ਮੌਕੇ 'ਤੇ? ਆਈ ਨਹੀਂ ਪੁਲਿਸ ਹਾਲੇ ਦੀ?
ਬਸ ਪੁਲਿਸ ਨੂੰ ਦਸ ਪੰਦਰਾਂ ਮਿੰਟ ਹੀ ਹੋਏ ਫੋਨ ਕੀਤੇ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ। ਹੁਣ ਆਉਂਦੇ ਆ ਤਾਂ ਉਹ ਤਫਤੀਸ਼ ਕਰਨਗੇ, ਨਾਲੇ ਇਹਦੀ ਜਿਹੜੀ ਹੈਗੀ I D check ਕਰਨਗੇ ਵੀ ਕਿੱਥੇ ਦਾ ਬੰਦਾ ਔਰ ਕਿੱਦਾਂ ਇਹਦੀ ਡੈਥ ਹੋਈ ਹੈ ਇੱਥੇ।
ਅਤੇ ਹੋਇਆ ਹੈ ਕਿੱਥੇ ਦਾ ਉੱਦਾਂ?
ਇਹ ਬੰਦਾ ਪਤਾ ਨਹੀਂ ਅਨਨੋਨ ਹੀ ਆ ਹਾਲੇ ਤਾਂ, ਪਰ ਇਹ ਰੋਡ ਵੀ ਜਿਹੜਾ ਆ ਸੁੰਨਸਾਨ ਰੋਡ ਆ, ਨਹਿਰ ਦੇ ਨਾਲ ਨਾਲ ਜਾਂਦਾ ਇਹ ਰੋਡ।
ਕਿਸ ਰੋਡ, ਕਿਹੜਾ ਰੋਡ ਪੈਂਦਾ ਜੀ ਇਹ?
ਇਹ ਅਸਲ 'ਚ ਪਲਾਈ ਨੂੰ ਜਾਂਦੀ ਆ ਸੜਕ ਹੁਸ਼ਿਆਰਪੁਰ ਚੌਂਕ ਤੋਂ ਨਹਿਰ ਦੇ ਨਾਲ ਨਾਲ, ਇੱਕ ਤਾਂ ਬਾਈਪਾਸ ਜਾਂਦਾ, ਇੱਕ ਇਹ ਇੱਧਰਲੇ ਪਾਸੇ ਰੋਡ ਸੁੰਨਾ ਹੀ ਆ। ਹੁਣ ਇੱਥੇ ਕਿੱਦਾਂ ਇਹਦੀ ਡੈਥ ਹੋਈ ਆ, ਕਿਉਂਕਿ ਐਕਸੀਡੈਂਟ ਵੀ ਨਹੀਂ ਹੋਇਆ ਲੱਗਦਾ, ਮੋਟਰਸਾਈਕਲ ਖੜ੍ਹਾ ਆ, ਪਰ ਇਹ ਬੰਦਾ ਜਿਹੜਾ ਇਹਦੀ ਡੈਕ ਜਿਹੜੀ ਆ ਉਹ ਡੈਥ ਹੋ ਚੁੱਕੀ, ਮੋਟਰਸਾਈਕਲ ਦਾ ਸਟੈਂਡ ਵੀ ਲੱਗਾ ਆ। ਇਹ ਹੁਣ ਪੁਲਿਸ ਤਫਤੀਸ਼ ਕਰੂਗੀ ਵੀ ਇਹਦੀ ਕਿੱਦਾਂ ਡੈਥ ਹੋਈ ਆ ਔਰ ਇਹ ਕਿੱਥੇ ਦਾ ਬੰਦਾ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣਾ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਹ ਸਭ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਇੱਕ ਜਿਹੜਾ ਪਲਾਈ ਨਹਿਰ ਦੇ ਉੱਪਰ ਆਏ ਆ।
ਇਹ ਇੱਦਾਂ ਵੀ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਡੈੱਡ ਬੋਡੀ ਜਿਹੜੀ ਆ ਪਈ ਆ। ਮੌਕੇ 'ਤੇ ਪਹੁੰਚੇ ਆ ਅਤੇ ਪਰਸ ਮਿਲਿਆ ਵਿੱਚੋਂ। ਪਰਸ 'ਤੇ ਸਣੀ ਨਾਮ ਦਾ ਵਿਅਕਤੀ ਹੈ ਪਿੰਡ ਸਾ ਸਣੀ ਵਾਸੀ ਸਾਹਨੀ ਦਾ ਵਾ।
ਕਿੱਥੇ ਦਾ ਰਹਿਣ ਵਾਲਾ ਸਰ ਇਹ? ਹਾਂਜੀ।
ਦਲੀ ਫਾਦਰ ਨਾਮ ਦਲੀਪ ਕੁਮਾਰ ਆ ਅਤੇ ਅਗਲੇ ਫਰਦਰ ਉਹਦੇ ਘਰ ਬਾਰੇ ਆ ਆ ਰਹੇ ਆ, ਉਹਨਾਂ ਆਉਣ 'ਤੇ ਕਾਰਵਾਈ ਕੀਤੀ ਜਾ ਰਹੀ।
ਕੋਈ ਪਤਾ ਨਹੀਂ ਚੱਲਿਆ ਜੀ ਸਰ ਕਿੱਦਾਂ ਇਹਦੀ?
ਨਹੀਂ, ਅਜੇ ਨਹੀਂ ਕੋਈ ਪਤਾ, ਪੋਸਟਮਾਰਟਮ ਰਿਪੋਰਟ।